ਨਾਦਰ ਸ਼ਾਹ ਨੂੰ ਇਹ ਸੁਨੇਹਾ ਭੇਜਿਆ। ਹੁਣ ਥੋੜਾ ਜਿਹਾ ਸਮਝ ਲਈਏ ਵੀ ਨਾਦਰ ਸ਼ਾਹ ਕੌਣ ਹੈ। ਨਾਦਰ ਸ਼ਾਹ ਦਾ ਜਨਮ ਹੁੰਦਾ ਹੈ ਸੋਲਾਂ ਸੌ ਅਠਾਸੀ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ। ਇੱਕ ਆਜੜੀ ਦਾ ਪੁੱਤਰ ਹੈ। ਆਜੜੀ ਤੁਸੀਂ ਸਮਝਦੇ ਹੋਗੇ, ਜਿਹੜੇ ਭੇਡਾਂ ਚਾਰਦੇ ਆ ਉਹਨੂੰ ਆਜੜੀ ਕਿਹਾ ਜਾਂਦਾ, ਉਹਦਾ ਪੁੱਤਰ ਹੈ। ਔਰ ਇਹ ਦਿਮਾਗੀ ਬੜਾ ਹੈ, ਇਹਨੂੰ ਨੀਤੀਆਂ ਕਰਨੀਆਂ ਆਉਂਦੀਆਂ ਨੇ। ਸੋਲਾਂ ਸੌ ਅਠਾਸੀ ਦੇ ਵਿੱਚ ਜਨਮ ਹੋਇਆ, ਸਤਾਰਾਂ ਸੌ ਤੀਹ ਦੇ ਵਿੱਚ ਇਹਨੇ ਹੌਲੀ ਹੌਲੀ ਫੌਜ ਬਣਾ ਕੇ ਤੇ ਅਫਗਾਨਿਸਤਾਨ ਦੇ ਉੱਤੇ ਕਬਜ਼ੇ ਕਰਨੇ ਸ਼ੁਰੂ ਕਰ ਦਿੱਤੇ। ਕਾਬਲ ਤੇ ਕਬਜ਼ਾ ਕੀਤਾ, ਕੰਧਾਰ ਤੇ ਕਬਜ਼ਾ ਕੀਤਾ। ਕਾਬਲ ਕਾਬਲ ਕੰਧਾਰ ਤੇ ਕਬਜ਼ਾ ਕਰਕੇ ਛੇ ਸਾਲਾਂ ਵਿੱਚ ਸਤਾਰਾਂ ਸੌ ਛੱਤੀ ਤੱਕ ਪੂਰੇ ਅਫਗਾਨਿਸਤਾਨ ਤੇ ਨਾਦਰ ਸ਼ਾਹ ਨੇ ਕਬਜ਼ਾ ਕਰ ਲਿਆ।